ਹਣਾ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਰ ਸੁਣ ਲਿਆ ਹੈਣਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਨ ਦਾ ਨਹੀਂ ਫੂਲ ਸੁਣ ਲਿਆ ਹੈਣਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ ਹਰਾ ਸੈਡ ਰਹੀਦਾ ਜਿਹਨਾਂ ਦੇ ਯਾਨੀ ਕਿ ਡੱਬਾ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੋਂ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾ ਵਿੱਚ ਜਿਹਨਾਂ ਦੇ ਤੋਂ ਟੂਲ ਸੁਣ ਲਿਆ ਹੈਣਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਣੀਏ ਸੁਣਿਆ ਤੂੰ ਤੋੜਦੀਆਂ ਦਿਲ ਬਣੀਏ ਹੈਣਾ ਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਨੂੰ ਆ ਕੇ ਮਿਲ ਵਲੀਏ ਬਸ ਮੈਨੇ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਲੀਏ ਹੈਣਾ ਤਵੇ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਹੜਾ ਆ ਕੇ ਮਿਲ ਵਲੀਏ ਕਿੱਥੇ ਰਹਿਣੀ ਹੈਣਾ ਛੇੜ ਜੀ ਜਨ ਬ్రో ਡਿਫਰੈਂਟ ਆ ਮੈਂ ਥੋੜਾ ਜਿਹਾ ਕਹਿੰਦਾ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਰਸ ਸੁਣ ਲੈ ਹੈਣਾ ਤੇਰੇ ਪਿੱਛੇ ਬੜ ਜਾਊਂਗਾ ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ ਹਨਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਹਨਾ ਛੱਡ ਰਹੀ ਦਾ ਜਿਹਨਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ ਵੀ ਬਚ ਕੇ ਤੂੰ ਉਹਨਾਂ ਕੋਲੋਂ ਰਿਹਾ ਕਰ ਨਹੀਂ ਹੁੰਦੇ ਡੱਬਾ ਵਿੱਚ ਜਿਹਨਾਂ ਦੇ ਤੋਂ ਟੂਲ ਸੁਣ ਲੈ ਹਨਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਲੀਏ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਹਨਾ ਹਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਨੂੰ ਆ ਕੇ ਮਿਲ ਵਲੀਏ ਮੈਨੇ ਕਿ ਉਹ ਮੈਂ ਸਮਝਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਲੀਏ ਹੈਣਾ ਤੇ ਵੀ ਉਹ ਸੁਣਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਹੜਾ ਆ ਕੇ ਮਿਲ ਵਲੀਏ ਮੈਂ ਕਿੱਥੇ ਰਹਿਣੀ ਹੈ ਨਾ ਕਹਿੜੀ ਚੀਜ਼ ਹਨ ਬ్రో ਡਿਫਰੈਂਟ ਡਿਫਰੈਂਟ ਮੈਂ ਥੋੜਾ ਜਿਹਾ ਬਣਾ ਰਿਹਾ ਜਨਾਂ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣਦਾ ਹੈਣਾ ਤੇ ਤੇਰੇ ਪਿੱਛੇ ਬੜ ਜੂੰਗਾ ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲੈ ਹਨਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਹਨਾ ਛੱਡ ਰਹੀ ਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ ਵੀ ਬਚ ਕੇ ਤੋਂ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲੈ ਹਨਾ ਆ ਇੱਕੋ ਇੱਕੋ ਛੱਡ ਕੇ ਇੱਕੋ ਛੱਡ ਕੇ ਚ ਕਰ ਦਿੰਦੇ ਕਿੱਲ ਬਣੀ ਏ ਸੁਣਿਆ ਤੂੰ ਤੋੜਦੀ ਜਾਂ ਦਿਲ ਬਲੀ ਏ ਹਨਾ ਹਨਾ ਇੱਕ ਵਾਰੀ ਦੇ ਕਹਿੰਦਾ ਜਿੰਨਾਇਤ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਂ ਆ ਕੇ ਮਿਲਵਲੀਏ ਮੈਂ ਕਿ ਉਹ ਮੈਂ ਸਮਝਉਣਾ ਬਸ ਸੁਣਿਆ ਤੂੰ ਤੋੜਦੀਆਂ ਦਿਲ ਵੱਲੀਏ ਹੈਣਾ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਹੜਾ ਆ ਕੇ ਮਿਲਵਲੀਏ ਕਿੱਥੇ ਰਹਿਣੀ ਹੈ ਨਾ ਢੈਂਚੀ ਜਿਆਨ ਬ్రో ਡਿਫਰੈਂਟ ਅਮਾ ਥੋੜਾ ਜਿਆ ਬਣਾ ਰਹੇ ਹਾਂ ਹਨਾ ਜੰਕਿਆਂ ਦੇ ਜੰਕਿਆਂ ਦੇ ਵਾਂਗੂ ਮੈਨੇ ਕੋਲ ਸੁਣਦਾ ਹੈ ਹੈਣਾ ਤੇ ਤੇਰੇ ਪਿੱਛੇ ਬਣ ਜੂਗਾ ਤੇਰੇ ਪਿੱਛੇ ਬਣਨ ਦਾ ਰੀ ਫੂਲ ਸੁਣ ਲੈ ਹਨਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਹਨਾ ਛੱਡ ਰਹੀ ਦਾ ਜਿਹਨਾਂ ਦੇ ਯਾਨੀ ਕਿ ਡੱਬਾ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ ਵੀ ਬਚ ਕੇ ਤੋਂ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾ ਵਿੱਚ ਜਿਹਨਾਂ ਦੇ ਤੋਂ ਟੂਲ ਸੁਣ ਲੈ ਹਨਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚ ਕਰ ਦਿੰਦੇ ਕਿਲ ਬਲੀਏ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਹਨਾ ਹਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਨੂੰ ਆ ਕੇ ਮਿਲ ਬਲੀਏ ਮੈਨੇ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਹੈਣਾ ਤਵੇ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਰਾ ਆ ਕੇ ਮਿਲ ਬਲੀਏ ਹੈਣਾ ਕਿੱਥੇ ਰਹਿਣੀ ਹੈ ਨਾ ਕਹਿੜ ਚੀਜ਼ਾਂ ਨੂੰ ਬ్రో ਡਿਫਰੈਂਟ ਆ ਮੈਂ ਥੋੜਾ ਜਾ ਬਣਾ ਰਿਹਾ ਜੀ ਰੌਣਕ